ਇੱਕ ਅਜਿਹੀ ਕਹਾਣੀ ਸਾਹਮਣੇ ਆਈ ਹੈ ਜਿਹੜੀ ਕਿਸਮਤ ਉੱਪਰ ਵਿਸ਼ਵਾਸ ਨੂੰ ਹੋਰ ਮਜ਼ਬੂਤ ਕਰ ਦਿੰਦੀ ਹੈ। ਕਹਿੰਦੇ ਨੇ, ਜਦ ਰੱਬ ਦੀ ਨਜ਼ਰ ਸਵੱਲੀ ਹੋ ਜਾਵੇ ਤਾਂ ਮੁਸ਼ਕਲਾਂ ਹੀ ਨਹੀਂ, ਪੂਰੀ ਜ਼ਿੰਦਗੀ ਬਦਲ ਜਾਂਦੀ ਹੈ। ਜਗਰਾਉਂ ਦੇ ਬੰਸੀ ਪਿੰਡ ਵਿੱਚ ਰਹਿਣ ਵਾਲੀ ਇੱਕ ਆਮ ਪਰਿਵਾਰ ਦੀ ਕਿਸਮਤ ਵੀ ਇੰਜ ਹੀ ਰਾਤੋਂ ਰਾਤ ਚਮਕ ਗਈ। ਪਰਿਵਾਰ ਦੇ ਵਿੱਚ ਧੀ ਦਾ ਜਨਮ ਦਿਨ ਸੀ ਤੇ ਮਾਂ ਮਹੇਸ਼ਵਰੀ ਸਾਹਨੀ ਆਪਣੀ ਧੀ ਨੂੰ ਕੋਈ ਖਾਸ ਤੋਹਫਾ ਦੇਣਾ ਚਾਹੁੰਦੀ ਸੀ। ਘਰ ਦੀ ਆਰਥਿਕ ਹਾਲਤ ਠੀਕ ਨਹੀਂ ਸੀ, ਕਿਉਂਕਿ ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਣੀ ਧੀ ਦੀ ਸਕੂਲ ਦੀ ਫੀਸ ਭਰਦੀ ਸੀ। ਪਰ ਫਿਰ ਵੀ ਉਸਨੇ ਹੌਸਲਾ ਨਹੀਂ ਹਾਰਿਆ ਅਤੇ ਦੋ ਹਜ਼ਾਰ ਰੁਪਏ ਖਰਚ ਕੇ ਚਾਰ ਲਾਟਰੀ ਟਿਕਟ ਖਰੀਦ ਲਈਆਂ। ਅਤੇ ਫਿਰ ਤੇਈ ਨਵੰਬਰ ਦੀ ਉਹ ਸਵੇਰ ਜਦ ਉਸ ਨੂੰ ਪਤਾ ਲੱਗਿਆ ਕਿ ਉਹ ਤਿੰਨ ਕਰੋੜ ਰੁਪਏ ਦੀ ਲਾਟਰੀ ਜਿੱਤ ਚੁੱਕੀ ਹੈ। ਇਹ ਸੁਣ ਕੇ ਪਰਿਵਾਰ ਵਿੱਚ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਮਾਂ ਦੇ ਚਿਹਰੇ ਉੱਤੇ ਖੁਸ਼ੀ ਤੇ ਹੰਝੂ ਸਾਫ਼ ਦੇਖੇ ਜਾ ਸਕਦੇ ਸੀ। ਉਸਨੇ ਕਿਹਾ ਕਿ ਮੈਂ ਹਮੇਸ਼ਾ ਆਪਣੀ ਧੀ ਲਈ ਵੱਡੇ ਸੁਪਨੇ ਦੇਖੇ, ਅੱਜ ਰੱਬ ਨੇ ਮੇਰੇ ਸੁਪਨੇ ਹੀ ਨਹੀਂ, ਮੇਰੇ ਦਿਲ ਦੀ ਹਰ ਦੁਆ ਸੁਣ ਲਈ ਹੈ। ਮਹੇਸ਼ਵਰੀ ਸਾਹਨੀ ਨੇ ਭਾਵੁਕ ਹੋ ਕੇ ਕਿਹਾ ਕਿ ਹੁਣ ਉਹ ਇਹ ਪੈਸੇ ਪੂਰੀ ਤਰ੍ਹਾਂ ਧੀ ਦੀ ਪੜ੍ਹਾਈ ਅਤੇ ਉਸਦੇ ਸੁਨਹਿਰੇ ਭਵਿੱਖ ਉੱਤੇ ਖਰਚੇਗੀ। ਇਸ ਪਰਿਵਾਰ ਦੀ ਕਹਾਣੀ ਇਹ ਦਰਸਾਉਂਦੀ ਹੈ ਕਿ ਜਦ ਜ਼ਿੰਦਗੀ ਥੋੜ੍ਹੀ ਵੀ ਖੁਸ਼ੀ ਦਵੇ ਤਾਂ ਉਹ ਖੁਸ਼ੀ ਕਿਸੇ ਦੀ ਪੂਰੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਇੱਕ ਅਜਿਹੀ ਕਹਾਣੀ ਸਾਹਮਣੇ ਆਈ ਹੈ ਜਿਹੜੀ ਕਿਸਮਤ ਉੱਪਰ ਵਿਸ਼ਵਾਸ ਨੂੰ ਹੋਰ ਮਜ਼ਬੂਤ ਕਰ ਦਿੰਦੀ ਹੈ। ਕਹਿੰਦੇ ਨੇ, ਜਦ ਰੱਬ ਦੀ ਨਜ਼ਰ ਸਵੱਲੀ ਹੋ ਜਾਵੇ ਤਾਂ ਮੁਸ਼ਕਲਾਂ ਹੀ ਨਹੀਂ, ਪੂਰੀ ਜ਼ਿੰਦਗੀ ਬਦਲ ਜਾਂਦੀ ਹੈ। ਜਗਰਾਉਂ ਦੇ ਬੰਸੀ ਪਿੰਡ ਵਿੱਚ ਰਹਿਣ ਵਾਲੀ ਇੱਕ ਆਮ ਪਰਿਵਾਰ ਦੀ ਕਿਸਮਤ ਵੀ ਇੰਜ ਹੀ ਰਾਤੋਂ ਰਾਤ ਚਮਕ ਗਈ। ਪਰਿਵਾਰ ਦੇ ਵਿੱਚ ਧੀ ਦਾ ਜਨਮ ਦਿਨ ਸੀ ਤੇ ਮਾਂ ਮਹੇਸ਼ਵਰੀ ਸਾਹਨੀ ਆਪਣੀ ਧੀ ਨੂੰ ਕੋਈ ਖਾਸ ਤੋਹਫਾ ਦੇਣਾ ਚਾਹੁੰਦੀ ਸੀ। ਘਰ ਦੀ ਆਰਥਿਕ ਹਾਲਤ ਠੀਕ ਨਹੀਂ ਸੀ, ਕਿਉਂਕਿ ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਣੀ ਧੀ ਦੀ ਸਕੂਲ ਦੀ ਫੀਸ ਭਰਦੀ ਸੀ। ਪਰ ਫਿਰ ਵੀ ਉਸਨੇ ਹੌਸਲਾ ਨਹੀਂ ਹਾਰਿਆ ਅਤੇ ਦੋ ਹਜ਼ਾਰ ਰੁਪਏ ਖਰਚ ਕੇ ਚਾਰ ਲਾਟਰੀ ਟਿਕਟ ਖਰੀਦ ਲਈਆਂ। ਅਤੇ ਫਿਰ ਤੇਈ ਨਵੰਬਰ ਦੀ ਉਹ ਸਵੇਰ ਜਦ ਉਸ ਨੂੰ ਪਤਾ ਲੱਗਿਆ ਕਿ ਉਹ ਤਿੰਨ ਕਰੋੜ ਰੁਪਏ ਦੀ ਲਾਟਰੀ ਜਿੱਤ ਚੁੱਕੀ ਹੈ। ਇਹ ਸੁਣ ਕੇ ਪਰਿਵਾਰ ਵਿੱਚ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਮਾਂ ਦੇ ਚਿਹਰੇ ਉੱਤੇ ਖੁਸ਼ੀ ਤੇ ਹੰਝੂ ਸਾਫ਼ ਦੇਖੇ ਜਾ ਸਕਦੇ ਸੀ। ਉਸਨੇ ਕਿਹਾ ਕਿ ਮੈਂ ਹਮੇਸ਼ਾ ਆਪਣੀ ਧੀ ਲਈ ਵੱਡੇ ਸੁਪਨੇ ਦੇਖੇ, ਅੱਜ ਰੱਬ ਨੇ ਮੇਰੇ ਸੁਪਨੇ ਹੀ ਨਹੀਂ, ਮੇਰੇ ਦਿਲ ਦੀ ਹਰ ਦੁਆ ਸੁਣ ਲਈ ਹੈ। ਮਹੇਸ਼ਵਰੀ ਸਾਹਨੀ ਨੇ ਭਾਵੁਕ ਹੋ ਕੇ ਕਿਹਾ ਕਿ ਹੁਣ ਉਹ ਇਹ ਪੈਸੇ ਪੂਰੀ ਤਰ੍ਹਾਂ ਧੀ ਦੀ ਪੜ੍ਹਾਈ ਅਤੇ ਉਸਦੇ ਸੁਨਹਿਰੇ ਭਵਿੱਖ ਉੱਤੇ ਖਰਚੇਗੀ। ਇਸ ਪਰਿਵਾਰ ਦੀ ਕਹਾਣੀ ਇਹ ਦਰਸਾਉਂਦੀ ਹੈ ਕਿ ਜਦ ਜ਼ਿੰਦਗੀ ਥੋੜ੍ਹੀ ਵੀ ਖੁਸ਼ੀ ਦਵੇ ਤਾਂ ਉਹ ਖੁਸ਼ੀ ਕਿਸੇ ਦੀ ਪੂਰੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਇੱਕ ਅਜਿਹੀ ਕਹਾਣੀ ਸਾਹਮਣੇ ਆਈ ਹੈ ਜਿਹੜੀ ਕਿਸਮਤ ਉੱਪਰ ਵਿਸ਼ਵਾਸ ਨੂੰ ਹੋਰ ਮਜ਼ਬੂਤ ਕਰ ਦਿੰਦੀ ਹੈ। ਕਹਿੰਦੇ ਨੇ, ਜਦ ਰੱਬ ਦੀ ਨਜ਼ਰ ਸਵੱਲੀ ਹੋ ਜਾਵੇ ਤਾਂ ਮੁਸ਼ਕਲਾਂ ਹੀ ਨਹੀਂ, ਪੂਰੀ ਜ਼ਿੰਦਗੀ ਬਦਲ ਜਾਂਦੀ ਹੈ। ਜਗਰਾਉਂ ਦੇ ਬੰਸੀ ਪਿੰਡ ਵਿੱਚ ਰਹਿਣ ਵਾਲੀ ਇੱਕ ਆਮ ਪਰਿਵਾਰ ਦੀ ਕਿਸਮਤ ਵੀ ਇੰਜ ਹੀ ਰਾਤੋਂ ਰਾਤ ਚਮਕ ਗਈ। ਪਰਿਵਾਰ ਦੇ ਵਿੱਚ ਧੀ ਦਾ ਜਨਮ ਦਿਨ ਸੀ ਤੇ ਮਾਂ ਮਹੇਸ਼ਵਰੀ ਸਾਹਨੀ ਆਪਣੀ ਧੀ ਨੂੰ ਕੋਈ ਖਾਸ ਤੋਹਫਾ ਦੇਣਾ ਚਾਹੁੰਦੀ ਸੀ। ਘਰ ਦੀ ਆਰਥਿਕ ਹਾਲਤ ਠੀਕ ਨਹੀਂ ਸੀ, ਕਿਉਂਕਿ ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਣੀ ਧੀ ਦੀ ਸਕੂਲ ਦੀ ਫੀਸ ਭਰਦੀ ਸੀ। ਪਰ ਫਿਰ ਵੀ ਉਸਨੇ ਹੌਸਲਾ ਨਹੀਂ ਹਾਰਿਆ ਅਤੇ ਦੋ ਹਜ਼ਾਰ ਰੁਪਏ ਖਰਚ ਕੇ ਚਾਰ ਲਾਟਰੀ ਟਿਕਟ ਖਰੀਦ ਲਈਆਂ। ਅਤੇ ਫਿਰ ਤੇਈ ਨਵੰਬਰ ਦੀ ਉਹ ਸਵੇਰ ਜਦ ਉਸ ਨੂੰ ਪਤਾ ਲੱਗਿਆ ਕਿ ਉਹ ਤਿੰਨ ਕਰੋੜ ਰੁਪਏ ਦੀ ਲਾਟਰੀ ਜਿੱਤ ਚੁੱਕੀ ਹੈ, ਇਹ ਸੁਣ ਕੇ ਪਰਿਵਾਰ ਵਿੱਚ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਮਾਂ ਦੇ ਚਿਹਰੇ ਉੱਤੇ ਖੁਸ਼ੀ ਤੇ ਹੰਝੂ ਸਾਫ਼ ਦੇਖੇ ਜਾ ਸਕਦੇ ਸੀ। ਉਸਨੇ ਕਿਹਾ ਕਿ ਮੈਂ ਹਮੇਸ਼ਾ ਆਪਣੀ ਧੀ ਲਈ ਵੱਡੇ ਸੁਪਨੇ ਦੇਖੇ, ਅੱਜ ਰੱਬ ਨੇ ਮੇਰੇ ਸੁਪਨੇ ਹੀ ਨਹੀਂ, ਮੇਰੇ ਦਿਲ ਦੀ ਹਰ ਦੁਆ ਸੁਣ ਲਈ ਹੈ। ਮਹੇਸ਼ਵਰੀ ਸਾਹਨੀ ਨੇ ਭਾਵੁਕ ਹੋ ਕੇ ਕਿਹਾ ਕਿ ਹੁਣ ਉਹ ਇਹ ਪੈਸੇ ਪੂਰੀ ਤਰ੍ਹਾਂ ਧੀ ਦੀ ਪੜ੍ਹਾਈ ਅਤੇ ਉਸਦੇ ਸੁਨਹਿਰੇ ਭਵਿੱਖ ਉੱਤੇ ਖਰਚੇਗੀ। ਇਸ ਪਰਿਵਾਰ ਦੀ ਕਹਾਣੀ ਇਹ ਦਰਸਾਉਂਦੀ ਹੈ ਕਿ ਜਦ ਜ਼ਿੰਦਗੀ ਥੋੜ੍ਹੀ ਵੀ ਖੁਸ਼ੀ ਦੇਵੇ ਤਾਂ ਉਹ ਖੁਸ਼ੀ ਕਿਸੇ ਦੀ ਪੂਰੀ ਜ਼ਿੰਦਗੀ ਨੂੰ ਬਦਲ ਸਕਦੀ ਹੈ।